ਉਵੇਂ ਦਾ ਇਹਦਾ ਸਰੂਪ ਅੰਦਰਲਾ ਬਣਦਾ ਜਾਏਗਾ। ਔਰ ਇਸ ਮਨ ਦਾ ਸਰੂਪ ਹੈ ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ, ਇਹ ਮਨ ਲੈ ਜੋ ਉਨਮਨ ਰਹੈ ਤੋ ਤੀਨ ਲੋਕ ਕੀ ਬਾਤਾਂ ਕਹੈ। ਜਿਨ੍ਹਾਂ ਦਾ ਮਨ ਉਨਮਨ ਹੋ ਗਿਆ, ਕਿਉਂਕਿ ਇਹ ਦੋ ਹਿੱਸੇ ਨੇ ਮਨ ਦੇ, ਇੱਕ ਉਨਮਨ, ਇੱਕ ਸੰਸਾਰਕ ਪਾਸੇ ਵੱਲ ਝੁਕਿਆ ਹੋਇਆ। ਜਿਨ੍ਹਾਂ ਦਾ ਮਨ ਉਨਮਨ ਹੋ ਗਿਆ, ਤਿੰਨਾਂ ਲੋਕਾਂ ਦੀਆਂ ਗੱਲਾਂ ਉਹਨਾਂ ਦੇ ਹੱਥਾਂ ਵਿੱਚ ਆ ਗਈਆਂ। ਇਸ ਕਰਕੇ ਮਨ ਦਾ ਸਰੂਪ ਹੈ ਇਹ ਪਾਣੀ ਵਰਗਾ ਹੈ। ਜਿਵੇਂ ਦਾ ਰੰਗ ਪਾਵਾਂਗੇ, ਲਾਲ ਪਾਵਾਂਗੇ ਤੇ ਲਾਲ ਸਰੂਪ ਧਾਰਨ ਕਰ ਜਾਏਗਾ, ਹਰਾ ਪਾਵਾਂਗੇ ਤੇ ਹਰਾ ਹੋ ਜਾਏਗਾ, ਪੀਲਾ ਪਾਵਾਂਗੇ ਤੇ ਪੀਲਾ ਹੋ ਜਾਏਗਾ। ਮਨ ਜਿਹੜੀ ਥਾਂ ਤੇ ਇਹਦੀ ਸੰਗਤ ਹੋਵੇਗੀ ਉਹਦਾ ਹੀ ਸਰੂਪ ਧਾਰਨ ਕਰ ਜਾਏਗਾ। ਹੁਣ ਇਹ ਗੱਲ ਸਪਸ਼ਟ ਹੋ ਗਈ, ਉਹ ਮਨ ਕਿਵੇਂ ਦਾ ਹੈ ਜਿਹੜਾ ਮਾਇਆ ਦੇ ਵਿੱਚ ਫਸਿਆ ਹੋਇਆ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਿ ਮਨ ਮਾਇਆ ਮੈਂ ਰਮ ਰਹਿਓ। ਹੁਣ ਆਪਾਂ ਦੂਸਰੇ ਸ਼ਬਦ ਵਿੱਚ 5-7 ਮਿੰਟ ਵਾਸਤੇ ਰੁਕਾਂਗੇ। ਮਾਇਆ ਕੀ ਹੈ? ਮਨ ਬਾਰੇ ਤੇ ਆਪਾਂ ਜਾਣਿਆ ਕੁਝ, ਹੁਣ ਮਾਇਆ ਕੀ ਹੈ? ਮਾਇਆ ਦਾ ਸੁਭਾਅ ਹੈ, ਮਾਇਆ ਇੱਕ ਸ਼ਕਤੀ ਹੈ। ਵੈਸੇ ਕਈ ਸਰੂਪ ਲਿਖੇ ਨੇ gurbani ਵਿੱਚ। ਆਮ ਤੌਰ ਤੇ ਮਾਇਆ ਕਿਹਾ ਜਾਂਦਾ ਪੈਸੇ ਨੂੰ, ਨੋਟਾਂ ਨੂੰ ਅਸੀਂ ਮਾਇਆ ਕਹਿੰਦੇ ਹਾਂ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਮਾਇਆ ਦੀ ਇੱਕ ਸੰਪੂਰਨ ਵਿਆਖਿਆ ਕਰ ਦਿੱਤੀ ਔਰ ਉਹ ਬੜੀ ਕਾਰਗਰ ਹੈ। ਮਾਇਆ ਦਾ ਸਰੂਪ ਸਮਝਣ ਵਾਸਤੇ ਬਹੁਤ ਸੋਹਣੇ ਢੰਗ ਨਾਲ ਕਿਹਾ ਗਿਆ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਕੋਈ ਪੁੱਛਦਾ ਹੈ ਮਾਇਆ ਦਾ ਸਹੀ ਸਰੂਪ ਦੱਸੋ, ਤੇ ਸਤਿਗੁਰੂ ਦੋ ਲਫ਼ਜ਼ਾਂ ਦੇ ਵਿੱਚ ਜਵਾਬ ਦੇ ਦਿੰਦੇ ਨੇ। ਕਹਿਣ ਲੱਗੇ, ਜਿਹੜੀ ਚੀਜ਼ ਨੂੰ ਵਰਤਣ ਲੱਗਿਆਂ ਤੈਨੂੰ ਰੱਬ ਦੀ ਯਾਦ ਭੁੱਲਦੀ ਏ, ਉਹ ਸਾਰੀ ਮਾਇਆ ਹੈ। ਜਿਹੜਾ ਕੰਮ ਕਰਨ ਲੱਗਿਆਂ ਤੈਨੂੰ ਰੱਬ ਦੀ ਯਾਦ ਭੁੱਲੇ, ਉਹ ਕੁਝ ਵੀ ਹੋਵੇ, ਇਹ ਨਾ ਵੇਖੀਏ ਕੀ ਹੈ, ਉਹ ਮਾਇਆ ਹੈ। ਤੇ ਆਨੰਦ ਸਾਹਿਬ ਵਿੱਚ ਬਚਨ ਕੀਤੇ ਨੇ, ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਹੁਣ ਇਹ ਮਾਇਆ ਦੀ ਵਿਆਖਿਆ ਸਭ ਤੋਂ ਵਿਸ਼ਾਲ ਹੈ। ਨਹੀਂ ਤੇ ਕਿਤੇ ਪੈਸੇ ਦੀ ਮਾਇਆ, ਕਿਤੇ ਕੱਪੜੇ ਦੀ, ਕਿਤੇ ਸੁੰਦਰਤਾ ਦੀ, ਕਿਤੇ ਜਵਾਨੀ ਦੀ, ਕਿਤੇ ਵਿਦਵਤਾ ਦੀ।
ਕਿਤੇ ਹੋਰ ਪ੍ਰਾਪਰਟੀ ਦੀ ਮਾਇਆ, ਕਿੰਨੀ ਪ੍ਰਕਾਰ ਦੀ ਹੈ, ਇਹਦੇ ਵੇਸ ਬੜੇ ਨੇ। ਪਰ ਮਾਇਆ ਦਾ ਅਸਲੀ ਰੂਪ ਦੱਸਿਆ ਉਹ ਹੈ ਕਿ ਜਿਸ ਚੀਜ਼ ਦੇ ਨਾਲ ਜੁੜਿਆ ਯਾਦ ਅੰਦਰੋਂ ਨਿਕਲਦੀ ਏ, ਉਸੇ ਨੂੰ ਮਾਇਆ ਕਿਹਾ ਹੈ। ਹੁਣ ਸਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿਹੜੀ ਚੀਜ਼ ਨਾਲ ਜੁੜਿਆ ਮਾਇਆ, ਕਿਹੜੀ ਚੀਜ਼ ਨਾਲ ਜੁੜਿਆ ਯਾਦ ਨਿਕਲਦੀ ਹੈ। ਮੈਂ ਵੀ ਬੇਨਤੀ ਕਰ ਦਿਆਂ, ਜੇ ਕੰਮ ਧਰਮ ਦਾ ਵੀ ਹੋਵੇ, ਭਾਵੇਂ ਚੋਟ ਲਾ ਸਕਦਾ ਮਨ ਨੂੰ, ਸ਼ਰਧਾ ਨੂੰ। ਇੱਕ ਤੇ ਸੰਸਾਰ ਦੇ ਕਰਮ ਨੇ, ਇੱਕ ਬੰਦਾ ਸ਼ਰਾਬ ਪੀਂਦਾ ਤੇ ਸ਼ਰਾਬ ਪੀਤਿਆਂ ਰੱਬ ਦੀ ਯਾਦ ਭੁੱਲਦੀ ਏ, ਮੱਤ ਦੂਜੇ ਪਾਸੇ ਚਲੀ ਜਾਂਦੀ। ਜਾਂ ਕੋਈ ਬੰਦਾ ਹੋਰ ਕਿਸੇ ਪਾਸੇ ਕ੍ਰੋਧ ਵਿੱਚ ਆਉਂਦਾ ਹੈ, ਲੋਭ ਵਿੱਚ ਆਉਂਦਾ ਹੈ, ਉਦੋਂ ਵੀ ਭੁੱਲਦੀ ਏ। ਤੇ ਜਦੋਂ ਇਹ ਸ਼ਬਦ ਕਹਿੰਦੇ ਜਿਤ ਹਰ ਵਿਸਰੈ, ਉਦੋਂ ਇਹ ਸਾਰੇ ਕੁਝ ਤੇ ਲਾਗੂ ਹੋ ਜਾਂਦਾ। ਸਾਧ ਸੰਗਤ, ਭਾਵੇਂ ਧਰਮ ਦਾ ਕਾਰਜ ਹੋਵੇ, ਇੱਕ ਬੰਦਾ ਪਾਠ ਕਰ ਰਿਹਾ, ਵੇਦ ਪੜ੍ਹ ਰਿਹਾ ਕਿ ਕੁਰਾਨ ਪੜ੍ਹ ਰਿਹਾ, ਕੁਝ ਵੀ ਕਰ ਰਿਹਾ, ਜੇ ਉਹਦੇ ਕਰਦਿਆਂ ਕਰਦਿਆਂ ਯਾਦ ਅੰਦਰੋਂ ਨਿਕਲਦੀ ਏ, ਸਾਧ ਸੰਗਤ ਤੋਂ ਧਰਮ ਵੀ ਮਾਇਆ ਹੈ, ਉਹ ਵੀ ਉਹਦਾ ਹੀ ਰੂਪ ਬਣ ਗਿਆ, ਉਸ ਤੋਂ ਵੱਖਰਾ ਨਹੀਂ ਹੈ। ਜਿਸ ਧਰਮ ਦੇ ਕਾਰਜ ਕਰਦਿਆਂ ਅੰਦਰ ਮੈਂ ਮਜ਼ਬੂਤ ਹੋਵੇ, ਰੱਬ ਦੀ ਯਾਦ ਨਿਕਲੇ, ਉਹ ਕਰਮ ਭਾਵੇਂ ਕਿੰਨਾ ਵੀ ਉੱਚਾ ਹੋਵੇ, ਉਸ ਨੂੰ ਆਪਾਂ ਧਰਮ ਨਹੀਂ ਕਹਿ ਸਕਦੇ, ਉਹ ਵੀ ਮਾਇਆ ਹੈ, ਉਹ ਵੀ ਮਾਇਆ ਦਾ ਰੂਪ ਹੈ। ਇਸ ਕਰਕੇ ਜਿਹੜੇ ਕਾਰਜ ਦੇ ਨਾਲ ਅੰਦਰੋਂ ਯਾਦ ਨਿਕਲੇ, ਯਾਦ ਟੁੱਟੇ, ਉਸ ਨੂੰ ਮਾਇਆ ਕਹੀਏ, ਤੇ ਜਿਸ ਕਾਰਜ ਦੇ ਕੀਤਿਆਂ ਯਾਦ ਬਣੀ ਰਹੇ ਉਸ ਨੂੰ ਧਰਮ ਕਹੀਦਾ ਹੈ, ਉਹ ਹੀ ਧਰਮ ਹੈ। ਔਰ ਗੁਰੂ ਅਮਰਦਾਸ ਜੀ ਨੇ ਅੱਗੇ ਇੱਕ ਹੋਰ ਸ਼ਬਦ ਕਹਿ ਦਿੱਤਾ। ਫਿਰ ਜਿਹੜਾ ਪੁੱਛਣ ਵਾਲਾ ਉਹ ਕਹਿੰਦਾ, ਮਹਾਰਾਜ ਕਿ ਇਹ ਮਾਇਆ ਜਿਹਨੂੰ ਤੁਸੀਂ ਕਹਿੰਦੇ ਹੋ, ਜਿਹਦੇ ਨਾਲ ਪਰਮਾਤਮਾ ਭੁੱਲੇ, ਉਹ ਮਾਇਆ ਹੈ, ਤੇ ਇਸ ਮਾਇਆ ਤੋਂ ਬੰਦਾ ਬਚ ਕਿਵੇਂ ਸਕਦਾ ਹੈ? ਕਿਉਂਕਿ ਤਰੀਕਾ ਕੋਈ ਨਹੀਂ ਹੈ। ਇਹ ਦੇਹ ਮਾਇਆ ਹੈ ਸਾਰੀ, ਸਰੀਰ ਜਿਹੜਾ ਹੈ, ਜਿਸ ਦੇਹ ਦੀ ਸ਼ੁਰੂ ਹੀ ਵਾਸ਼ਨਾ ਤੋਂ ਹੋਈ ਹੈ, ਇਹਦੀ ਸ਼ੁਰੂਆਤ ਆਰੰਭਤਾ, ਉਹਦੇ ਵਿੱਚੋਂ ਇਸ ਵਾਸ਼ਨਾ ਨੂੰ, ਇਸ ਮਾਇਆ ਨੂੰ ਬਾਹਰ ਕਿਵੇਂ ਕੱਢਿਆ ਜਾਏਗਾ? ਕਿਹੜਾ ਤਰੀਕਾ ਹੈ? ਬਹੁਤ ਔਖਾ ਹੈ। ਇਹ ਤੇ ਪਾਣੀ ਵਿੱਚੋਂ ਪਾਣੀ ਕੱਢਣ ਵਾਲੀ ਗੱਲ, ਉਹ ਕਿਵੇਂ ਨਿਕਲੇਗਾ ਵਿੱਚੋਂ? ਨਹੀਂ ਨਿਕਲ ਸਕਦਾ। ਫਿਰ ਗੁਰੂ ਅਮਰਦਾਸ ਪਾਤਸ਼ਾਹ ਨੇ ਅੱਗੇ ਉਹਦੇ ਜਵਾਬ ਵਿੱਚ ਕਿਹਾ, ਜਿਹਨੇ ਕਿਹਾ ਵੀ ਮਾਇਆ ਦੇ ਵਿੱਚ ਤੇ ਆਦਮੀ ਹੈ ਹੀ, ਭੁੱਲੇਗਾ ਹੀ, ਜ਼ਰੂਰੀ ਭੁੱਲੇਗਾ। ਤੇ ਉੱਥੇ ਸੱਚੇ ਪਾਤਸ਼ਾਹ ਨੇ ਫਿਰ ਇੱਕ ਤੀਜੀ ਚੀਜ਼ ਵਿੱਚ ਲੈ ਆਂਦੀ, ਜਿਹਦੀ ਆਪਾਂ ਗੱਲ ਕਰ ਰਹੇ ਸੀ ਵੀ ਇੱਕ ਮਾਇਆ, ਇੱਕ ਮਨ ਤੇ ਇੱਕ ਧਰਮ ਹੈ।
ਜੇ ਇਸ ਮਾਇਆ ਔਰ ਮਨ ਦੇ ਵਿਚਾਲੇ ਧਰਮ ਆ ਗਿਆ, ਗੁਰਪ੍ਰਸਾਦ ਆ ਗਿਆ, ਤੇ ਗੁਰਪ੍ਰਸਾਦ ਮਨ ਨੂੰ ਓਨਾ ਕੁ ਮਾਇਆ ਵਿੱਚ ਜਾਣ ਦੇਗਾ ਜਿੰਨੀ ਜ਼ਰੂਰਤ ਹੈ, ਉਹਦੇ ਤੋਂ ਵੱਧ ਨਹੀਂ ਜਾਣ ਦੇਗਾ। ਇਸ ਕਰਕੇ ਗੁਰੂ ਅਮਰਦਾਸ ਜੀ ਕਹਿੰਦੇ ਨੇ, ਗੁਰਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੇ ਵਿੱਚੇ ਮਾਇਆ ਪਾਇਆ। ਹੁਣ ਇਹ ਵੇਖੋ, ਬਿਲਕੁਲ ਸਾਫ਼ ਕਰ ਦਿੱਤਾ ਹੈ, ਪਰ ਇਹਦੇ ਵਿੱਚ ਸ਼ਰਤਾਂ ਦੋ ਨੇ। ਕਹਿਣਾ ਸੌਖਾ ਹੈ ਵੀ ਵੇਖੋ ਗੁਰੂ ਸਾਹਿਬ ਕਹਿੰਦੇ ਨੇ ਵਿੱਚੇ ਮਾਇਆ ਪਾਇਆ, ਮੈਂ ਇਹਦੀ ਵਿਆਖਿਆ 2 ਘੰਟੇ ਕਰ ਦਿਆਂਗਾ, ਬੜੀਆਂ ਤੁਕਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਵਿਆਖਿਆ ਹੋ ਸਕਦੀ ਹੈ, ਇਹਦੇ ਉੱਤੇ ਇੱਕ ਵੱਡੀ ਸਾਰੀ ਕਿਤਾਬ ਵੀ ਲਿਖੀ ਜਾ ਸਕਦੀ ਹੈ। ਮਾਇਆ ਦੇ ਨਾਲ ਇਹ ਵਿਚਾਰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਏ ਜਾ ਸਕਦੇ ਨੇ, ਉਹਨਾਂ ਨੂੰ ਸਮਝਾਏ ਜਾ ਸਕਦੇ ਨੇ, ਉਹ ਯਾਦ ਵੀ ਕਰ ਲੈਣਗੇ, ਸਭ ਕੁਝ ਹੋ ਜਾਏਗਾ। ਪਰ ਆ ਜਿਹੜੇ ਪਹਿਲੇ ਦੋ ਲਫ਼ਜ਼ ਨੇ ਨਾ, ਗੁਰਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਜਿੰਨਾ ਚਿਰ ਇਹ ਦੋ ਘਟਨਾਵਾਂ ਨਹੀਂ ਘਟਦੀਆਂ ਕੋਈ ਵੀ ਬੰਦਾ ਮਾਇਆ ਦੇ ਵਿੱਚ ਨਹੀਂ ਪਾ ਸਕਦਾ, ਕਿਉਂਕਿ ਬੰਦਾ ਹਰ ਇੱਕ ਚੀਜ਼ ਦੇ ਵਿੱਚੋਂ ਕਲੀਨ ਚਿੱਟ ਲੈਣੀ ਚਾਹੁੰਦਾ। ਵੇਖੋ ਗੁਰੂ ਅਮਰਦਾਸ ਜੀ ਨੇ ਕਹਿ ਦਿੱਤਾ ਜੀ ਮਾਇਆ ਦੇ ਵਿੱਚ ਹੀ ਮਿਲ ਜਾਂਦਾ ਹੈ, ਆਰਾਮ ਕਰੋ, ਖਾਓ ਪੀਓ, ਮੌਜ ਕਰੋ, ਗੁਰੂ ਨੇ ਛੁੱਟੀ ਦੇ ਦਿੱਤੀ ਹੈ। ਬੰਦਾ ਲਿਖਵਾਉਣਾ ਚਾਹੁੰਦਾ ਗੁਰੂ ਕੋਲੋਂ ਵੀ, ਯਤਨ ਕਰਨਾ ਚਾਹੁੰਦਾ। ਭਾਈ ਗੁਰਦਾਸ ਜੀ ਕਹਿੰਦੇ ਨਾ, ਪੂਛਤ ਹੈ ਵੈਦ ਖਾਤ ਔਖਦ ਨਾ ਸੰਜਮ ਸੇ ਕੈਸੇ ਮਿਟੇ ਰੋਗ ਸੁਖ ਸਹਿਜ ਸਮਾਈਐ। ਕਿਵੇਂ ਮਿਟੇਗਾ ਰੋਗ? ਬੰਦਾ ਗੁਰੂ ਕੋਲੋਂ, ਧਰਮ ਕੋਲੋਂ ਕਲੀਨ ਚਿੱਟ ਲਿਖਵਾਉਣਾ ਚਾਹੁੰਦਾ ਹੈ ਕਿ ਆ ਪਾਪ ਮੈਂ ਕਰਾਂਗਾ ਪਰ ਇਹ ਪਾਪ ਨਹੀਂ ਪੁੰਨ ਹੈ। ਉਹਦਾ ਯਤਨ ਇਸ ਤਰ੍ਹਾਂ ਕਰਨ ਦਾ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਨੇ ਜਿੰਨਾ ਚਿਰ ਸੰਜਮ ਨਹੀਂ, ਪਰਹੇਜ਼ ਨਹੀਂ ਪਾਲਦਾ, ਤੇ ਉਹ ਕਹਾਣੀ ਇੱਥੇ ਬੜੀ ਕਾਰਗਰ ਹੈ ਕਿ ਮਰੀਜ਼ ਹਕੀਮ ਕੋਲ ਜਾਂਦਾ, ਡਾਕਟਰ ਕੋਲ, ਤੇ ਉੱਥੇ ਜਾ ਕੇ ਉਹਦਾ ਸਵਾਲ ਸੀ, ਮੇਰਾ ਵਜਨ ਨਹੀਂ ਘਟਦਾ, ਸਰੀਰ ਭਾਰਾ ਹੈ। ਭਾਈ ਗੁਰਦਾਸ ਜੀ ਦੀ ਉਦਾਹਰਨ ਦਿੰਦੇ ਨੇ। ਡਾਕਟਰ ਨੇ ਕਿਹਾ ਵੀ ਇਹਦਾ ਮੈਂ ਦਵਾਈ ਵੀ ਦਿਆਂਗਾ, ਤੈਨੂੰ ਪਰਹੇਜ਼ ਪਾਲਣਾ ਪਏਗਾ। ਪੁੱਛਿਆ ਪ੍ਰਸ਼ਾਦੇ ਕਿੰਨੇ ਛਕਦੇ ਹੋ? ਤੇ ਪ੍ਰਸ਼ਾਦੇ ਉਸਨੇ ਕਿਹਾ ਵੀ 10-12 ਛਕਣਾ ਹਰ ਰੋਜ਼। ਉਹਨੇ ਕਿਹਾ ਨਹੀਂ, 3 ਟਾਈਮ ਤੁਸੀਂ 4-4 ਦੀ ਥਾਂ ਤੇ ਇੱਕ ਇੱਕ ਪ੍ਰਸ਼ਾਦਾ ਛਕੋ, ਇਹ ਪਰਹੇਜ਼ ਹੈ, ਤੇ ਆਹ ਦਵਾਈ ਫੜੋ, 1 ਮਹੀਨੇ ਬਾਅਦ ਆ ਕੇ ਵੇਖਣਾ, ਭਾਰ ਤੋਲ ਕੇ ਜਾਓ, ਭਾਰ ਘਟ ਜਾਏਗਾ, ਰੋਗ ਵੀ ਹਟਣਗੇ ਜਿਹੜੇ ਹੋਰ ਰੋਗ ਲੱਗੇ ਨੇ। ਉਹ ਚਲਾ ਗਿਆ, ਜਿੰਨਾ ਵਜਨ ਸੀ ਉਸੇ ਤਰ੍ਹਾਂ ਕਾਇਮ ਹੈ, ਕੋਈ ਵਜਨ ਨਹੀਂ ਘਟਿਆ। ਹਕੀਮ ਸੀ ਤਜਰਬੇਕਾਰ, ਉਹਨੇ ਕਿਹਾ ਤੇ ਹੋ ਹੀ ਨਹੀਂ ਸਕਦਾ, ਦਵਾਈ ਠੀਕ ਖਾਧੀ ਹੋਵੇ ਤੇ ਪਰਹੇਜ਼ ਵੀ ਪਾਲਿਆ ਹੋਵੇ ਤੇ ਤੁਹਾਡਾ ਵਜਨ ਨਾ ਘਟੇ ਤੇ ਹੋ ਨਹੀਂ ਸਕਦਾ।
ਉਹਨੇ ਕਿਹਾ ਜੀ ਪਰਹੇਜ਼ ਬਿਲਕੁਲ ਪਾਲਿਆ। ਪੁੱਛੋ, ਘਰ ਵਾਲੀ ਨਾਲ ਸੀ, ਤੁਸੀਂ ਇੱਕ ਇੱਕ ਪ੍ਰਸ਼ਾਦਾ ਕਿਹਾ ਸੀ, 4 ਦੀ ਥਾਂ ਤੇ ਇੱਕ ਇੱਕ 3 ਟਾਈਮ। ਪਰੇਸ਼ਾਨੀ ਵਿੱਚ ਪਿਆ ਉਹ ਹਕੀਮ ਜਿਹੜਾ ਹੈ, ਜਿਵੇਂ ਗੁਰੂ ਸਾਹਿਬ ਸਾਡੀ ਗੱਲ ਸੁਣ ਕੇ ਪਰੇਸ਼ਾਨੀ ਵਿੱਚ ਪੈਂਦੇ ਹੋਣਗੇ ਵੀ ਇਹ ਕਹਿੰਦੇ ਨੇ ਅਸੀਂ ਕੀਤਾ ਵੀ ਸਾਰਾ ਕੁਝ, ਹੋਇਆ ਕੁਝ ਵੀ ਨਹੀਂ, ਫਰਕ ਕੋਈ ਵੀ ਨਹੀਂ ਪਿਆ। ਜਦੋਂ ਬਹੁਤਾ ਹਕੀਮ ਪਰੇਸ਼ਾਨ ਹੋਣ ਲੱਗਾ ਤੇ ਉਹਦੇ ਘਰ ਵਾਲੀ, ਉਹ ਜਿਹੜਾ ਆਦਮੀ ਗਿਆ ਸੀ, ਉਹਨੂੰ ਤਰਸ ਆ ਗਿਆ ਉਸ ਹਕੀਮ ਤੇ। ਬੜੇ ਘੱਟ ਲੋਕ ਨੇ ਜਿਨ੍ਹਾਂ ਨੂੰ ਹਕੀਮ ਤੇ ਤੇ ਗੁਰੂ ਤੇ ਤਰਸ ਆਉਂਦਾ ਹੈ ਵੀ ਇਹਨਾਂ ਦਾ ਕੰਮ ਥੋੜ੍ਹਾ ਜਿਹਾ ਘਟਾ ਦਈਏ। ਉਹਨੂੰ ਤਰਸ ਆ ਗਿਆ। ਉਹਨੇ ਕਿਹਾ ਜੀ ਮੈਂ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦੇ ਦੇਣੀ ਆ, ਪ੍ਰਸ਼ਾਦਾ ਇਹਨਾਂ ਜ਼ਰੂਰ 4 ਦੀ ਥਾਂ ਤੇ 1 ਛਕਿਆ, 12 ਦੀ ਥਾਂ ਤੇ 3 ਛਕੇ ਨੇ ਸਾਰੇ ਦਿਨ ਵਿੱਚ, ਪਰ ਇਹਨਾਂ ਮੈਨੂੰ ਸਕੀਮ ਤਰੀਕਾ ਸਿਖਾ ਦਿੱਤਾ ਸੀ ਬਈ ਪ੍ਰਸ਼ਾਦੇ ਦੀ ਗਿਣਤੀ 4 ਤੋਂ 1 ਕਰੀ, ਪਰ ਚੌਵਾਂ ਪ੍ਰਸ਼ਾਦਿਆਂ ਦਾ ਆਟਾ ਇੱਕ ਰੋਟੀ ਨੂੰ ਲਾਉਣਾ ਹੈ। ਆਟਾ ਨਹੀਂ ਘਟਾਇਆ, ਗਿਣਤੀ ਘਟਾ ਲਈ, ਤਰੀਕਾ ਬਦਲ ਗਿਆ। ਅਸੀਂ ਕਹਿੰਦੇ ਹਾਂ ਬਾਣੀ ਪੜ੍ਹਦੇ ਹਾਂ, ਫਰਕ ਕੋਈ ਨਹੀਂ ਪੈਂਦਾ, ਆਟਾ ਓਨਾ ਹੀ, ਸਾਧ ਸੰਗਤ ਰੋਟੀਆਂ ਘਟ ਜਾਂਦੀਆਂ ਨੇ, ਹੋਰ ਕੁਝ ਵੀ ਨਹੀਂ ਹੈ। ਗਿਣਤੀ ਘਟ ਗਈ, ਥੋੜ੍ਹੇ ਜਿਹੇ ਲਫ਼ਜ਼ ਬਦਲ ਗਏ, ਥੋੜ੍ਹੇ ਜਿਹੇ ਕੱਪੜੇ ਬਦਲ ਲਏ, ਥੋੜ੍ਹਾ ਜਿਹਾ ਉੱਠਣਾ ਬੈਠਣਾ ਸਿੱਖ ਲਿਆ। ਅਸੀਂ ਕਿਹਾ ਜੀ ਧਰਮੀ ਤੇ ਹੋ ਗਏ ਹਾਂ, ਹੁਣ ਪਾਪ ਦੁੱਖ ਤੇ ਹਟਿਆ ਨਹੀਂ, ਕਰੀਏ ਕੀ? ਫਿਰ ਕਵਾਂਗੇ ਜੀ ਕਲਯੁਗ ਆ ਗਿਆ ਜੀ, ਹੁਣ ਅਸਰ ਨਹੀਂ ਹੁੰਦਾ। ਕਲਯੁਗ ਦਾ ਉੱਥੇ ਜਿੱਥੇ ਬੰਦੇ ਦਾ ਆਪਣਾ ਗੁਨਾਹ ਹੁੰਦਾ, ਉੱਥੇ ਕਲਯੁਗ ਨੂੰ ਵਿੱਚ ਲੈ ਘਸੀਟ ਕੇ ਲੈ ਆਉਂਦਾ ਹੈ। ਕਲਯੁਗ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕੀਤੇ ਨੇ, ਕਹਿਣ ਲੱਗੇ ਨਾ ਕਹੀਂ ਕਿ ਕਲਯੁਗ ਦਾ ਗੁਨਾਹ ਹੈ, ਹੋਰ ਕਿਸੇ ਦਾ ਹੈ, ਜਾਂ ਤੈਨੂੰ ਪਤਾ ਨਹੀਂ, ਇਹ ਵੀ ਗਲਤ ਹੈ। ਹਜ਼ੂਰ ਨੇ ਕਿਹਾ ਜਾਣ ਬੂਝ ਕੇ ਬਾਵਰੇ ਤੈਂ ਕਾਜ ਵਿਗਾਰਿਓ। ਸਾਰਾ ਪਤਾ ਤੈਨੂੰ, ਇਹ ਬਿਲਕੁਲ ਪੂਰਾ ਪਤਾ ਤੈਨੂੰ, ਇਹ ਨਹੀਂ ਵੀ ਪਤਾ ਨਹੀਂ, ਪਤਾ ਹੋਣ ਦੇ ਬਾਵਜੂਦ ਕਹਿ ਦੇਣਾ ਜੀ ਸਮਝ ਨਹੀਂ ਆਈ, ਬਾਣੀ ਬੜੀ ਔਖੀ ਹੈ। ਜਾਣ ਬੂਝ ਕੇ ਬਾਵਰੈ ਤੈਂ ਕਾਜ ਬਿਗਾਰਿਓ, ਪਾਪ ਕਰਤ ਸੁਖਚਿਓ ਨਹੀਂ। ਸੁਖਚਿਓ ਦਾ ਅਰਥ ਹੈ ਸੰਕੋਚ ਕਰਨਾ। ਪਾਪ ਸੰਕੋਚ ਕੀਤੇ ਹੀ ਹਟਦਾ ਹੈ। ਜੀਵਨ ਵਿੱਚ ਕੋਈ ਵੀ ਪਾਪ ਹੈ ਕਦੀ ਇੱਕ ਦਿਨ ਖਤਮ ਨਹੀਂ ਹੁੰਦਾ ਕਿ ਅੱਜ ਖਤਮ ਹੋ ਗਿਆ। ਸੰਕੋਚ ਕਰੇ ਉਹਦੇ ਉੱਤੇ ਮਨੁੱਖ, ਸੰਕੋਚ ਕਰਦਾ ਜਾਏ, ਸੰਕੋਚਦਾ ਜਾਏ, ਥੋੜਾ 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 ਥੋੜਾ, ਤੇ ਜਿਉਂ-ਜਿਉਂ ਸੰਕੋਚ ਸ਼ੁਰੂ ਕਰਦਾ, ਸੰਕੋਚ ਬੀਜ ਹੁੰਦਾ ਹੈ ਉਹਨੂੰ ਖਤਮ ਕਰਨ ਵਾਲਾ। ਇੱਕ ਦਿਨ ਕਦੀ ਕੋਈ ਪਾਪ ਨਹੀਂ ਹਟਿਆ।
ਗੁਰੂ ਤੇਗ ਬਹਾਦਰ ਸਾਹਿਬ ਨੇ ਲਾਏ ਨਾ 27 ਸਾਲ, ਇੰਨਾ ਲੰਮਾ ਸਮਾਂ ਕਿਉਂ ਲਾਇਆ? ਲਾ ਕੇ ਦਿਖਾਇਆ ਔਰ ਸਾਡਾ ਜਵਾਬ ਦਿੱਤਾ ਕਿ ਜਿਹੜੇ ਅਸੀਂ ਕਹਿੰਦੇ ਹਾਂ ਵੀ ਇੰਨੇ ਸਾਲਾਂ ਤੋਂ ਅਸੀਂ ਬਾਣੀ ਪੜ੍ਹਦੇ ਹਾਂ, ਸਾਡਾ ਕੁਝ ਹੋਇਆ ਨਹੀਂ। ਕਿਤੇ ਰੱਬ ਦੇ ਪਿਆਰਿਆਂ ਨੂੰ ਕਿਸੇ ਪੁੱਛਿਆ ਸੀ, ਅਸੀਂ 2 ਸਾਲਾਂ ਤੋਂ ਕਰ ਰਹੇ ਹਾਂ, ਜਿਵੇਂ ਤੁਸੀਂ ਕਿਹਾ, ਮਨ ਨਹੀਂ ਟਿਕਦਾ, ਸਰੀਰ ਨਹੀਂ ਬਹਿੰਦਾ, ਗੋਡੇ ਦਰਦ ਹੁੰਦੇ ਨੇ, ਬੈਠਾ ਨਹੀਂ ਜਾਂਦਾ। ਉਹਨਾਂ ਨੇ ਜਵਾਬ ਬਹੁਤ ਪਿਆਰਾ ਦਿੱਤਾ ਸੀ। ਕਹਿਣ ਲੱਗੇ ਜਦੋਂ ਬੈਠਿਆਂ ਗੋਡੇ ਦਰਦ ਹੋਣ ਨਾ, ਬਾਣੀ ਪੜ੍ਹਦਿਆਂ ਮਨ ਕਾਹਲਾ ਪਵੇ ਤੇ ਅੰਦਰ ਬੇਵਿਸ਼ਵਾਸੀ ਆਵੇ, ਧੀਰਜ ਨਾ ਆਵੇ ਵੀ ਪਤਾ ਨਹੀਂ ਹੈ ਵੀ ਇਹ ਕਿ ਨਹੀਂ ਜਿਹਨੂੰ ਯਾਦ ਕਰਨੇ ਆ ਪਏ, ਤੇ ਜਦੋਂ ਇਹ ਬੇਵਿਸ਼ਵਾਸੀ ਆਏਗੀ ਸਿੱਖਾ, ਉਦੋਂ ਧਿਆਨ ਕਰੀ ਬਾਬੇ ਬਕਾਲੇ ਵਾਲੇ ਬਾਬੇ ਗੁਰੂ ਤੇਗ ਬਹਾਦਰ ਸਾਹਿਬ ਦਾ। ਉਧਰੋਂ ਵੇਖੀ ਜੇ ਉਹ 26-27 ਸਾਲ ਲਾਉਂਦੇ ਨੇ, ਤੂੰ ਵੀ ਲਾ ਉਹਨੇ। ਤੇ ਯਕੀਨ ਹੈ ਗੁਰੂ ਤੇ ਇੰਨਾ ਵੱਡਾ ਹੈ। ਪਿਛਲੇ ਦਿਨੀ ਮੈਂ ਉੱਥੇ ਨਮਸਕਾਰ ਕਰਨ ਗਿਆ, ਉੱਥੇ ਖਿਆਲ ਆਇਆ ਸੀ ਕਿ ਗੁਰੂ ਨੇ, ਗੁਰੂ ਪਿਤਾ ਹੈ, ਉਹਨੇ 26-27 ਸਾਲ ਸਿੱਖ ਵਾਸਤੇ ਸਿਮਰਨ ਕੀਤਾ ਉੱਥੇ ਬੈਠ ਕੇ। ਗੁਰੂ ਤੇਗ ਬਹਾਦਰ ਸਾਹਿਬ ਨੇ ਬਾਬੇ ਬਕਾਲੇ ਦੇ ਵਿੱਚ ਭੋਰਾ ਸਾਹਿਬ ਤੁਸੀਂ ਅੱਜ ਵੇਂਹਦੇ ਹੋ, ਹੈ ਨਾ ਭੋਰਾ ਸਾਹਿਬ। ਕੁਝ ਸੱਜਣ ਕਹਿੰਦੇ ਭੋਰਾ ਕਿਉਂ? sikhi ਵਿੱਚ ਕਰਮ ਕਾਂਡ ਹੈ, ਕਿਹੜੀਆਂ ਚੀਜ਼ਾਂ ਵਿੱਚ ਅਸੀਂ ਫਸ ਗਏ? ਭੋਰੇ ਦਾ ਸੰਬੰਧ ਕਿਸੇ ਕਰਮ ਕਾਂਡ ਨਾਲ ਨਹੀਂ। ਭੋਰੇ ਸਿਰਫ ਤਾਂ ਚੁਣੇ ਸਨ ਗੁਰੂ ਸਾਹਿਬ ਨੇ ਵੀ ਜ਼ਰੂਰੀ ਕੰਮ ਕਰਨਾ ਸੀ, ਬਾਹਰੋਂ ਆਵਾਜ਼ਾਂ ਆਉਂਦੀਆਂ ਸਨ, ਲੋਕ ਤੰਗ ਕਰਦੇ ਸਨ ਮਿਲਣ ਵਾਲੇ। ਇੱਕ ਵਿਗਿਆਨ ਸੀ ਭੋਰੇ ਵਿੱਚ ਬਹਿਣਾ, ਕੋਈ ਕਰਮ ਕਾਂਡ ਨਹੀਂ ਸੀ ਕਿ ਇੱਥੇ ਆਵਾਜ਼ ਨਾ ਆਵੇ ਸਿਮਰਨ ਕਰਦਿਆਂ ਤੇ ਲੋਕ ਉੱਥੋਂ ਤੱਕ ਪਹੁੰਚ ਨਾ ਸਕੇ ਕੋਈ ਮਿਲਣ ਵਾਲੇ, ਤਾਂ ਵਰਤੋਂ ਕੀਤੀ। ਪਰ ਸਾਨੂੰ ਡਰ ਆ ਗਿਆ ਭੋਰਿਆਂ ਤੋਂ, ਕਿਉਂਕਿ ਭੋਰੇ ਦਾ ਅਰਥ ਇਕਾਂਤ, ਇਕਾਂਤ ਵਿੱਚ ਰਹਿਣਾ, ਤੇ ਇਸ ਧਰਤੀ ਤੇ ਸਭ ਤੋਂ ਔਖਾ ਇਕਾਂਤ ਵਿੱਚ ਰਹਿਣਾ, ਇਕੱਲੇ ਰਹਿਣਾ। ਕਿਸੇ ਸਿਆਣੇ ਗੁਰਮੁਖ ਦੇ ਬਚਨ ਨੇ, ਉਹ ਕਹਿੰਦੇ ਨੇ ਆਦਮੀ ਸਭ ਤੋਂ ਜ਼ਿਆਦਾ ਘਬਰਾਉਂਦਾ ਕਿਤੇ ਇਕੱਲਾ ਨਾ ਹੋ ਜਾਏ। ਕਹਿੰਦੇ ਘਬਰਾਉਂਦਾ ਕਿਉਂ ਇਕੱਲੇ ਹੋਣ ਤੋਂ? ਕਿਉਂਕਿ ਜਦੋਂ ਇਕੱਲਾ ਹੁੰਦਾ ਉਹਨੂੰ ਆਪਣਾ ਆਪ ਦਿਸਦਾ ਹੈ, ਤੇ ਜਦੋਂ ਆਪਣਾ ਆਪ ਦਿਸਦਾ ਆਪਣੇ ਪਾਪ ਦਿਸਦੇ ਨੇ। ਇਸ ਲਈ ਉਹ ਕਹਿੰਦਾ ਰੌਲੇ ਵਿੱਚ ਰਵੋ, ਨਾ ਆਪਣਾ ਆਪ ਦਿਸੇ, ਨਾ ਪਾਪ ਦਿਸਣ ਤੇ ਨਾ ਕੋਈ ਛੱਡਣਾ ਪਵੇ। ਲੋਕਾਂ ਵਿੱਚ ਰਵੋ, ਰੌਲੇ ਵਿੱਚ, ਦੂਜਿਆਂ ਨੂੰ ਵੇਂਹਦੇ ਰਵੋ ਸਾਰੀ ਉਮਰ, ਗੁਆਂਢ ਵਿੱਚ ਕੀ ਹੈ, ਫਲਾਣੇ ਨੇ ਕੀ ਕੀਤਾ ਹੈ, ਉਹਨੇ ਕੀ ਕੀਤਾ ਹੈ, ਕਦੀ ਇਹ ਸੋਚਣ ਦਾ ਮੌਕਾ ਹੀ ਨਾ ਮਿਲੇ ਮੈਂ ਕੀ ਕੀਤਾ ਹੈ। ਇਸ ਕਰਕੇ ਉਹ ਭੀੜ ਵਿੱਚ ਰਹਿੰਦਾ ਇਕਾਂਤ। ਭੋਰੇ ਦੇ ਅਰਥ ਕੀ ਨੇ? ਆਦਮੀ ਇਕੱਲਾ ਹੋ ਜਾਏ।
ਇਹ ਵੱਖਰੀ ਗੱਲ, ਉਹ ਬਾਹਰ ਵੀ ਇਕੱਲਾ ਹੋ ਜਾ ਜਿੱਦਣ, ਉਦਣ ਉਹਨੂੰ ਭੋਰੇ ਦੀ ਕੋਈ ਲੋੜ ਨਹੀਂ, ਕਿਸੇ ਇਕਾਂਤ ਦੀ ਲੋੜ ਨਹੀਂ ਰਹਿੰਦੀ ਉਸ ਨੂੰ। ਸੋ ਇਕਾਂਤੀ ਜਿਸ ਹਿਰਦਾ ਥਾਏ, ਪਰ ਉਹ ਇਕਾਂਤ ਪੈਦਾ ਕਰਨ ਵਾਸਤੇ ਪਹਿਲਾਂ ਸਾਧਨ ਤੇ ਅਪਣਾਉਣੇ ਪੈਣਗੇ। ਇਸ ਕਰਕੇ ਭੋਰਾ ਕਰਮਕਾਂਡ ਨਹੀਂ, ਵਿਗਿਆਨ ਹੈ। ਉਹਦੇ ਵਿੱਚ ਆਦਮੀ ਇਕੱਲਾ ਹੁੰਦਾ ਹੈ ਤੇ ਇਕੱਲ ਵਿੱਚ ਆਪਣਾ ਆਪ ਦਿਸਦਾ ਹੈ। ਉਸ ਆਪਣੇ ਆਪ ਵਿੱਚ ਦਿਸੇਗਾ ਮੈਂ ਕਿੱਥੇ ਖੜ੍ਹਾ। ਤੇ ਮੈਨੂੰ ਉੱਥੇ ਖਿਆਲ ਆਇਆ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਭੋਰੇ ਨਾਲ, ਇਕਾਂਤ ਨਾਲ ਕਿੰਨਾ ਪਿਆਰ ਸੀ। ਜੇ ਭਗਤੀ ਕੀਤੀ ਤਾਂ ਵੀ ਇਕਾਂਤ ਵਿੱਚ, ਤੇ ਜੇ ਜਨਮ ਹੋਇਆ ਗੁਰੂ ਕੇ ਮਹਿਲ, ਉੱਥੇ ਵੀ ਜਦੋਂ ਦਰਸ਼ਨ ਕੀਤੇ ਜਾ ਕੇ ਗੁਰਦੁਆਰਾ ਸਾਹਿਬ ਉੱਪਰ ਬਣਿਆ, ਭਾਵੇਂ ਉਹ ਪੁਰਾਣੀ ਥਾਂ ਹੋਵੇ, ਪਰ ਮੈਨੂੰ ਇੰਜ ਲੱਗਾ ਕਿ ਜਨਮ ਵੀ ਕਿਸੇ ਨੀਵੇਂ ਥਾਂ ਤੇ ਹੋਇਆ ਹੈ, ਉਹ ਵੀ ਅੱਜ ਨੀਵੇਂ ਥਾਂ ਤੇ ਬਿਲਕੁਲ ਨਿਵਾਣ ਵਿੱਚ ਹੈ। ਇੰਨਾ ਪਿਆਰ ਸੀ, ਇੰਨਾ ਸਨੇਹ ਸੀ ਇਕਾਂਤ ਨਾਲ, ਕਿਉਂਕਿ ਇਕਾਂਤ ਧਰਮ ਨੂੰ ਜਨਮ ਦਿੰਦੀ ਹੈ, ਭੀੜ ਨਹੀਂ। ਤੁਸੀਂ ਕਦੀ ਵੇਖਣਾ ਜਦੋਂ ਮਾਂ ਬੱਚੇ ਨੂੰ ਜਨਮ ਦੇਵੇਗੀ ਤੇ ਇਕਾਂਤ ਵਿੱਚ ਚਲੀ ਜਾਏਗੀ, ਮਾਰਕੀਟ ਵਿੱਚ ਨਹੀਂ, ਬਾਜ਼ਾਰ ਵਿੱਚ ਨਹੀਂ ਹੈ। ਇੱਥੋਂ ਤੱਕ ਕਿ ਜਿਹੜੇ ਜੰਗਲੀ ਜਾਨਵਰ ਵੀ ਨੇ, ਸ਼ੇਰਨੀ ਬੱਚੇ ਨੂੰ ਜਨਮ ਦਿੰਦੀ ਹੈ ਤੇ ਇਕਾਂਤ ਦੀ ਖੋਜ ਕਰਦੀ ਹੈ, ਜਿੱਥੇ ਹੋਰ ਨਾ ਕੋਈ ਹੋਵੇ। ਬਹੁਤੇ ਜਾਨਵਰ ਨੇ, ਅੰਡਜ ਜੇਰਜ ਤੇ ਸੇਤਜ ਉਤਭੁਜ ਚਾਰੇ ਨੇ। ਕਿਸੇ ਅੰਡਜ ਵਾਲੇ ਜੀਵ ਨੇ ਆਂਡਾ ਦੇਣਾ ਹੋਵੇ, ਤੁਸੀਂ ਕਦੀ ਵੇਖਣਾ ਹੋਵੇ ਇਕਾਂਤ ਦੀ ਖੋਜ ਕਰੇਗਾ, ਕਿਉਂਕਿ ਇੱਕ ਨਵੇਂ ਜੀਵਨ ਨੂੰ ਜਨਮ ਦੇ ਰਿਹਾ, ਇਕਾਂਤ ਚਾਹੀਦੀ ਹੈ। ਆਪਣੇ ਵਿੱਚੋਂ ਇੱਕ ਨਵੇਂ ਜਨਮ ਨੂੰ, ਨਵੇਂ ਜੀਵਨ ਨੂੰ ਜਨਮ ਦੇਣਾ ਇਕਾਂਤ ਵਿੱਚ ਹੀ ਹੋਏਗਾ। ਇਹ ਠੀਕ ਹੈ, ਗੁਰੂ ਸਾਹਿਬ ਨੇ ਕਿਹਾ ਸੰਗਤ ਕਰ, ਸੰਗਤ ਕਰ ਉਹਨਾਂ ਦੀ ਜਿਹੜੇ ਇਕਾਂਤ ਵਿੱਚ ਚਲੇ ਗਏ ਨੇ, ਜਿਹੜੇ ਇਕੱਲੇ ਹੋ ਗਏ ਨੇ, ਤਾਂ ਕਿ ਤੈਨੂੰ ਇਕੱਲੇ ਹੋਣ ਦੀ ਹਿੰਮਤ ਆ ਜਾਏ। ਸਭ ਤੋਂ ਵੱਡੀ ਸਫਲਤਾ ਕੀ ਹੈ ਬੰਦੇ ਦੀ ਜੀਵਨ ਦੀ? ਮੌਤ ਨੂੰ ਕਿਹਨਾਂ ਨੇ ਜਿੱਤਿਆ? ਜਿਹੜੇ ਇਕਾਂਤ ਰਹਿਣ ਵਿੱਚ ਕਾਮਯਾਬ ਹੋ ਗਏ, ਇਕੱਲੇ ਰਹਿਣ ਵਿੱਚ। ਨਹੀਂ ਤੇ ਆਦਮੀ ਪਾਗਲ ਹੋ ਜਾਂਦਾ ਇਕੱਲਾ ਹੋ ਕੇ, ਦੌੜਦਾ ਭੱਜਦਾ ਹੈ। ਸਵੇਰੇ ਉੱਠਦਿਆਂ ਸਾਰ ਅਜੇ ਅੱਖਾਂ ਨੂੰ ਪਾਣੀ ਨਹੀਂ ਮਾਰਦਾ, ਦੌੜ ਕੇ ਗੇਟ ਤੇ ਜਾਂਦਾ, ਅਖਬਾਰ ਚੁੱਕ ਕੇ ਲਿਆਉਂਦਾ। ਕੀ ਉਹਦੇ ਵਿੱਚ? ਉਹਦੇ ਵਿੱਚ ਸਾਰੀ ਦੁਨੀਆ ਦੇ ਲੋਕ ਨੇ, ਸਾਰੀ ਦੁਨੀਆ ਦੀਆਂ ਖਬਰਾਂ ਨੇ, ਕਿਉਂਕਿ ਉਹਦੇ ਅੰਦਰਲਾ ਰੌਲਾ ਬਾਹਰ ਦੇ ਰੌਲੇ ਦੀ ਮੰਗ ਕਰਦਾ ਹੈ। ਅੰਦਰ ਇੰਨਾ ਸੰਸਾਰ ਉਹਨੇ ਭਰ ਲਿਆ ਕਿ ਬਾਹਰੋਂ ਸੰਸਾਰ ਖਿੱਚਦਾ ਹੈ। ਅਖਬਾਰ ਚੁੱਕ ਕੇ ਲਿਆਏਗਾ, ਅਖਬਾਰ ਨਹੀਂ ਮਿਲੀ, ਟੀਵੀ ਔਨ ਕਰੇਗਾ, ਖਬਰਾਂ ਸੁਣੇਗਾ, ਅੱਜ ਕੀ ਹੋਇਆ, ਭੱਜੇਗਾ, ਦੌੜੇਗਾ। ਉੱਥੇ ਕਿੱਥੇ ਨਾਮ ਹੈ, ਉੱਥੇ ਕਿੱਥੇ ਧਰਮ ਹੈ? ਧਰਮੀ ਬੰਦੇ ਦੀ ਤੇ ਨਿਸ਼ਾਨੀ ਇਹ ਹੈ, ਉਹਦੀ ਪਹਿਲੀ ਅੱਖ ਖੁੱਲਦਿਆਂ ਸਾਰ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਇਹ ਉਹਦੀ ਸ਼ੁਰੂਆਤ ਇੱਥੋਂ ਆਰੰਭਤਾ ਹੁੰਦੀ ਹੈ। ਇਸ ਕਰਕੇ ਇਹ ਮਾਇਆ ਦਾ ਸਰੂਪ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ।
ਮਾਇਆ ਦੇ ਕਈ ਰੂਪ ਨੇ, ਪਰ ਉਹਦਾ ਇੱਕ ਰੂਪ ਗੁਰੂ ਅਮਰਦਾਸ ਜੀ ਨੇ ਕਿਹਾ, ਇਹ ਮਾਇਆ ਜਿਤ ਹਰ ਵਿਸਰੈ। ਜਿਹੜੇ ਕਰਮ ਨੂੰ ਕਰਦਿਆਂ, ਜੇ ਵੇਖਦਿਆਂ, ਜੋ ਕੁਝ ਸੁਣਦਿਆਂ, ਜੋ ਕੁਝ ਖਾਂਦਿਆਂ, ਜੋ ਕੁਝ ਪਹਿਨਦਿਆਂ, ਜਿਹੜਾ ਕੰਮ ਕਰਦਿਆਂ ਰੱਬ ਦੀ ਯਾਦ ਅੰਦਰੋਂ ਨਿਕਲਦੀ ਏ, ਉਹ ਸਾਰਾ ਮਾਇਆ ਹੈ, ਕੁਝ ਵੀ ਹੋਵੇ। ਫਿਰ ਮਾਇਆ ਤੋਂ ਬੰਦਾ ਬਚੇਗਾ ਕਿਵੇਂ? ਦੋ ਚੀਜ਼ਾਂ ਦਿੱਤੀਆਂ ਸੱਚੇ ਪਾਤਸ਼ਾਹ ਨੇ। ਕਹਿਣ ਲੱਗੇ ਐਵੇਂ ਨਾ ਕਹੀਂ ਸਾਡੇ ਗੁਰੂ ਨੇ ਕਿਹਾ ਵਿੱਚੇ ਹੀ ਮਾਇਆ ਪਾਇਆ, ਪਿੱਛੇ ਛੈਣੇ ਲੈ ਕੇ ਗਾਉਣ ਲੱਗ ਪਵਾਂਗੇ। ਵਿੱਚੇ ਮਾਇਆ ਪਾਇਆ ਜੀ, ਗੁਰੂ ਨੇ ਕਹਿ ਦਿੱਤਾ ਵਿੱਚੇ ਹੀ ਰਵੋ ਮਾਇਆ ਦੇ, ਜੇਬਾਂ ਕੱਟੋ ਲੋਕਾਂ ਦੀਆਂ, ਇਕੱਠੀ ਕਰੋ। ਇਹ ਨਹੀਂ ਕਿਹਾ ਗੁਰੂ ਨੇ। ਪਹਿਲਾਂ ਦੋ ਲਫ਼ਜ਼ ਕਹੇ ਸਨ, ਉਹ ਚੇਤੇ ਵਿੱਚ ਰਹਿਣ, ਗੁਰ ਪ੍ਰਸਾਦੀ। ਇੱਕ ਤੇ ਗੁਰੂ ਦੇ ਪ੍ਰਸਾਦ ਦਾ ਅਰਥ ਹੈ ਕਿਰਪਾ ਨੂੰ ਹਾਸਲ ਕਰ। ਗੁਰ ਪ੍ਰਸਾਦੀ ਜਿਨ੍ਹਾਂ LIVE ਲਾਗੀ, ਜਿਨ੍ਹਾਂ ਦੀ LIVE ਲੱਗੀ ਏ ਉਹਨਾਂ ਵਾਸਤੇ ਕਿਹਾ ਤਿੰਨੇ ਵਿੱਚੇ ਮਾਇਆ ਪਾਇਆ। ਹੁਣ LIVE ਲੱਗਣੀ ਨੇੜੇ ਦੀ ਗੱਲ ਹੈ? LIVE ਦਾ ਤੇ ਅਰਥ ਹੈ ਸਿੱਖ ਨੇ ਇੰਨਾ ਜਪ ਕੀਤਾ ਹੈ, ਇੰਨਾ ਅਭਿਆਸ ਕੀਤਾ ਹੈ ਬਾਣੀ ਦਾ ਕਿ ਨਹੀਂ ਵੀ ਜੁੜਨਾ ਚਾਹੁੰਦਾ, ਜਿੱਥੇ ਬਹਿੰਦਾ ਉੱਥੋਂ ਉੱਠਣ ਨੂੰ ਚਿੱਤ ਨਹੀਂ ਕਰਦਾ, ਧਿਆਨ ਲੱਗ ਜਾਂਦਾ ਹੈ। ਨਾ ਉਸ ਨੂੰ ਭੁੱਖ ਸਤਾਉਂਦੀ ਏ, ਨਾ ਉਸ ਨੂੰ ਨੀਂਦ, ਨਾ ਉਸ ਨੂੰ ਹੋਰ ਕੋਈ ਸੰਸਾਰ। ਉਹ ਨਾ ਚਾਹੁੰਦਾ ਹੋਇਆ ਵੀ ਵਾਰ-ਵਾਰ ਉਸ ਸ਼ਬਦ ਦੇ ਧੁਰੇ ਵੱਲ ਖਿੱਚਿਆ ਜਾਂਦਾ, ਉਹਨੂੰ ਕਹਿੰਦੇ ਨੇ LIVE ਲੱਗ ਗਈ। ਤੇ ਜਿੰਨਾ ਚਿਰ LIVE ਨਹੀਂ ਲੱਗੇਗੀ ਓਨਾ ਚਿਰ ਦੇਹ ਨਹੀਂ ਟਿਕੇਗੀ, ਇਹ ਨਿਸ਼ਾਨੀ ਹੈ। ਗੁਰੂ ਅਮਰਦਾਸ ਜੀ ਨੇ ਨਾਲ ਹੀ ਦੱਸਿਆ, ਕਿਸੇ ਨੇ ਪੁੱਛਿਆ ਮਹਾਰਾਜ ਜਦੋਂ ਬੈਠਦੇ ਆ ਦੇਹ ਨਹੀਂ ਟਿਕਦੀ, ਅੱਖਾਂ ਨਹੀਂ ਟਿਕਦੀਆਂ, ਸਰੀਰ ਨਹੀਂ ਟਿਕਦਾ। ਹਜ਼ੂਰ ਨੇ ਕਿਹਾ ਟਿਕੇ ਕਿਵੇਂ? ਦੇਹ ਵਿਚਾਰੀ ਦਾ ਗੁਨਾਹ ਕੀ ਹੈ? ਉਹਦੇ ਵਿੱਚ ਕੁਝ ਹੈ? ਦੇਹ ਨੂੰ ਕਿਉਂ ਦੋਸ਼ ਦਿੰਦੇ ਹੋ? ਇਹਦੇ ਵਿੱਚ ਤੇ ਵੇਖੋ ਕੀ ਵਰਤਦਾ ਪਿਆ, ਟਿਕਣ ਵਾਲੀ ਚੀਜ਼ ਵੀ ਵਿੱਚ ਪਾਈ ਕਦੀ? ਤੇ ਗੁਰੂ ਸਾਹਿਬ ਨੇ ਕਿਹਾ ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਤੇ ਨਿਮਾਣੀ ਵਿਚਾਰੀ ਕਿੱਥੇ ਟਿਕੇਗੀ? ਟਿਕਣ ਵਾਲੀ ਖੁਰਾਕ ਹੀ ਅੰਦਰ ਕਦੀ ਗਈ ਨਹੀਂ। ਅੰਦਰ ਅੱਖਾਂ ਦੇ ਰਾਹੀਂ, ਕੰਨਾਂ ਦੇ ਰਾਹੀਂ ਉਹ ਹੀ ਨੱਚ ਟੱਪ ਭੂਤ ਪ੍ਰੇਤ ਅੰਦਰ ਪਾਏ ਨੇ। ਹੁਣ ਕਹਿੰਦੇ ਟਿਕ ਜੇ, ਟਿਕੇ ਕਿੱਥੋਂ ਹੋਏ? ਉਹਨਾਂ ਨੇ ਅੰਦਰ ਛਾਲਾਂ ਮਾਰਨੀਆਂ ਜੋ ਕੁਝ ਪਾਇਆ ਸੀ। ਇਹ ਸਾਰਾ ਸੰਸਾਰ ਹੈ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੈ ਵਿਚਾਰੀਆ। ਉਹ ਬੰਦਾ ਵਿਚਾਰਾ ਹੋ ਜਾਏਗਾ ਇਸ ਹਾਲਤ ਵਿੱਚ, ਉਹਦੀ ਵਾਹ ਨਹੀਂ ਚੱਲੇਗੀ, ਉਹ ਚਾਹੇ ਟਿਕਣਾ ਟਿਕਿਆ ਨਹੀਂ ਜਾਏਗਾ। ਕਿਆ ਕਰੇ ਵਿਚਾਰੀਆ। ਮਹਾਰਾਜ ਫਿਰ ਜੇ ਅਸੀਂ ਟਿਕ ਨਹੀਂ ਸਕਦੇ, ਸਾਡੇ ਅੰਦਰ ਇਹ ਸਭ ਕੁਝ ਪੈ ਗਿਆ, ਹੁਣ ਕੀ ਕਰੀਏ? ਤੇ ਗੁਰੂ ਅਮਰਦਾਸ ਕਹਿੰਦੇ ਆ ਮੇਰੇ ਨਾਲ ਖੜਾ ਹੋ ਜਾ।
ਕਹਿ ਰੱਬ ਨੂੰ ਇਸ ਤਰ੍ਹਾਂ ਬੋਲ, ਕਿਵੇਂ? ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਅਕਾਲ ਪੁਰਖ ਤੂੰ ਕਿਰਪਾ ਕਰ, ਤੇਰੇ ਤੋਂ ਬਿਨਾਂ ਇਹਨੂੰ ਟਿਕਾਉਣ ਦੀ ਸਮਰੱਥਾ ਹੋਰ ਕਿਸੇ ਵਿੱਚ ਨਹੀਂ ਹੈ। ਗੁਰੂ ਅੱਗੇ ਅਰਦਾਸ ਕਰ, ਗੁਰੂ ਗ੍ਰੰਥ ਸਾਹਿਬ ਨੂੰ ਕਹਿ ਕਿ ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਤੇ ਸਾਫ਼ ਕਹਿ ਦਿੱਤਾ, ਇਸ ਨੂੰ ਹੋਰ ਥਾਂ ਨਾਹੀ, ਸ਼ਬਦ ਲਾਗ ਸਵਾਰੀਆ। ਹੋਰ ਕੋਈ ਸ਼ਕਤੀ ਨਹੀਂ ਇਸ ਮਨ ਨੂੰ ਟਿਕਾਉਣ ਵਾਲੀ ਸਰੀਰ ਨੂੰ ਸ਼ਬਦ ਤੋਂ ਬਿਨਾਂ। ਸ਼ਬਦ ਲਾਗ ਸਵਾਰੀਆ, ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਕੀ ਕਰੇਗਾ ਇਹਦਾ ਸਰੀਰ LIVE ਤੋਂ ਬਿਨਾਂ? ਇਸ ਕਰਕੇ ਗੁਰ ਪ੍ਰਸਾਦੀ ਜਿਨ੍ਹਾਂ LIVE ਲਾਗੀ, ਤਿੰਨੀ ਵਿੱਚੇ ਮਾਇਆ ਪਾਇਆ, ਮਾਇਆ ਦੇ ਵਿੱਚ ਪਾ ਲਿਆ। ਜਨਕ ਨੇ ਪਾਇਆ ਹੈ। ਬਹੁਤ ਸਾਰੇ ਜਨਕ ਹੋਏ ਨੇ ਇਸ ਧਰਤੀ ਤੇ, ਬਹੁਤ ਸਾਰੇ ਲੋਕ ਹੋਏ ਨੇ ਜਿਨ੍ਹਾਂ ਨੇ ਭੋਗ ਦੇ ਵਿੱਚੋਂ ਜੋਗ ਦੀ ਖੋਜ ਕਰ ਲਈ ਹੈ। ਇਹਦੇ ਅਰਥ ਇਹ ਨਾ ਸਮਝਣਾ ਵੀ ਭੋਗ ਖਤਮ ਹੋ ਗਿਆ, ਨਹੀਂ। ਬਹੁਤ ਭੁਲੇਖਾ ਸੰਸਾਰ ਨੂੰ ਕਿ ਜਦੋਂ ਨਾਮ ਅੰਦਰ ਟਿਕਦਾ ਭੋਗ ਚਲਾ ਜਾਂਦਾ ਹੈ। ਚਲਾ ਨਹੀਂ ਜਾਂਦਾ, ਭੋਗ ਜੋਗ ਬਣ ਜਾਂਦਾ ਹੈ। ਵਾਸ਼ਨਾ ਨਾਮ ਨਾਲ ਓਤਪੋਤ ਹੋ ਜਾਂਦੀ, ਵਾਸ਼ਨਾ ਰਹਿੰਦੀ ਉੱਥੇ, ਕੋਈ ਸ਼ੱਕ ਨਹੀਂ। ਸਰੀਰ ਹੈ, ਸਰੀਰ ਵਿੱਚ ਵਾਸ਼ਨਾ ਹੈ, ਪਰ ਉਹਦੀ ਵਾਸ਼ਨਾ ਦੇ ਵਿੱਚ ਨਾਮ ਬਣਿਆ ਰਹੇਗਾ। ਬੜੀ ਔਖੀ ਸਥਿਤੀ ਹੈ। ਅਸਲ ਵਿੱਚ ਆਦਮੀ ਜਿੱਤਦਾ ਹੀ ਉੱਥੇ ਹੈ ਜਿੱਥੇ ਇੱਕੋ ਵਕਤ ਵਾਸ਼ਨਾਗ੍ਰਸਤ ਵੀ ਹੋਵੇ ਤੇ ਨਾਮ ਵਿੱਚ ਵੀ ਜੁੜਿਆ ਰਹੇ। ਇਹ ਥੋੜ੍ਹੀ ਜਿਹੀ ਆਪ ਜੀ ਨੂੰ ਗੱਲ ਆਊਟ ਲੱਗੇਗੀ, ਪਰ ਕਹਾਣੀ ਇੱਥੇ ਜਾ ਕੇ ਖਤਮ ਹੋਣੀ ਹੈ ਜਿੱਥੇ ਇੱਕੋ ਵਕਤ, ਮੈਂ ਪਿੱਛੇ ਬੇਨਤੀ ਵੀ ਕਰਕੇ ਆਇਆ ਸਾਂ, ਸੰਸਾਰੀ ਦਾ ਕਾਮ ਵੱਖਰਾ ਹੈ, ਧਰਮੀ ਦਾ ਕਾਮ ਵੱਖਰਾ ਹੈ। ਕਾਮ ਦੋਵਾਂ ਕੋਲ ਹੈ, ਵਾਸ਼ਨਾ ਦੋਵਾਂ ਕੋਲ ਹੈ। ਸੰਸਾਰੀ ਦਾ ਕ੍ਰੋਧ ਵੱਖਰਾ ਹੈ, ਧਰਮੀ ਦਾ ਕ੍ਰੋਧ ਵੱਖਰਾ ਹੈ। ਸੰਸਾਰੀ ਦਾ ਕ੍ਰੋਧ ਇਹ ਪੱਥਰ ਤੇ ਲਕੀਰ ਵਾਂਗ, ਇੱਕ ਵਾਰੀ ਜਿੱਥੇ ਕ੍ਰੋਧ ਕਰ ਲਿਆ ਸਾਰੀ ਉਮਰ ਵੈਰ ਰੱਖਿਆ, ਪੱਕੀ ਲਕੀਰ ਵੱਜ ਗਈ। ਧਰਮੀ ਦਾ ਕ੍ਰੋਧ ਇਸ ਤਰ੍ਹਾਂ ਨਹੀਂ, ਕ੍ਰੋਧ ਉਹਨੂੰ ਵੀ ਆਉਂਦਾ ਹੈ। ਧਰਮੀ ਦਾ ਕ੍ਰੋਧ ਇਹ ਪਾਣੀ ਤੇ ਲੀਕ ਵਾਂਗ, ਹੁਣੇ ਆਇਆ ਸੀ, ਚੇਤਾ ਭੁੱਲ ਗਿਆ ਇਹਨੂੰ ਕੀ ਕਿਹਾ ਸੀ, ਇਹਨੇ ਮੈਨੂੰ ਕੀ ਕਿਹਾ ਸੀ। ਅਗਲੇ ਮਹੀਨੇ ਜੇ ਧਰਮੀ ਬੰਦੇ ਨਾਲ ਕੋਈ ਸੰਸਾਰਕ ਝਗੜ ਪਵੇ ਤੇ ਉਹ ਸਾਲ ਬਾਅਦ ਜਦੋਂ ਮਿਲਦਾ ਤੇ ਸੰਸਾਰੀ ਤਾਂ ਲਿਸਟ ਬਣਾ ਕੇ ਬੈਠਾ ਹੈ ਵੀ ਪਿਛਲੇ ਸਾਲ ਕੀ ਹੋਇਆ ਸੀ, ਕੀ ਕੀ ਬੋਲਿਆ ਸੀ, ਲਿਖਿਆ ਹੋਇਆ ਪੂਰਾ ਪੂਰਾ, ਵਿਆਕਰਨ ਸਮੇਤ ਸਿਹਾਰੀ ਬਿਹਾਰੀ ਪੂਰੀ ਯਾਦ ਹੈ, ਕੀ ਬੋਲਿਆ ਸੀ, ਕੀ ਕਿਹਾ ਸੀ। ਪਰ ਜਿਹੜਾ ਧਰਮੀ ਹੈ ਸਾਲ ਬਾਅਦ ਮਿਲੇਗਾ, ਉਹ ਜੇ ਯਤਨ ਵੀ ਕਰੇਗਾ ਉਸ ਸਥਿਤੀ ਨੂੰ ਯਾਦ ਕਰਨ ਦੇ, ਜਦੋਂ ਬੋਲ ਕਬੋਲ ਹੋਏ ਸਨ, ਉਹਨੂੰ ਚੇਤਾ ਨਹੀਂ ਆਏਗਾ, ਉਹਦੇ ਅੰਦਰੋਂ ਮਿਟ ਚੁੱਕਾ ਕਦੇ ਦਾ, ਫਿਰ ਉਸੇ ਤਰ੍ਹਾਂ ਮਿਲੇਗਾ। ਇਹ ਬਚਪਨ ਬੱਚੇ ਦੀ ਜੀਵਨ ਦਸ਼ਾ ਹੈ। ਤਾਂ ਇਸ ਤਰ੍ਹਾਂ ਉਹਦਾ ਕ੍ਰੋਧ ਵੱਖਰਾ ਹੈ, ਸੰਸਾਰੀ ਦਾ ਕ੍ਰੋਧ ਵੱਖਰਾ ਹੈ। ਇਸ ਤਰ੍ਹਾਂ ਸੰਸਾਰੀ ਦਾ ਕਾਮ ਵੀ ਵੱਖਰਾ ਹੈ, ਧਰਮੀ ਦਾ ਕਾਮ ਵੱਖਰਾ ਹੈ। ਪਾਣੀ ਤੇ ਲੀਕ ਵਾਂਗ ਹੈ, ਕੁਝ ਨਹੀਂ ਉਹਦੇ ਵਿੱਚ, ਨਾ ਉਹਦੀ ਛਾਪ ਪੈਂਦੀ ਮਨ ਤੇ, ਨਾ ਛਾਇਆ ਪੈਂਦੀ ਹੈ। ਉਹ ਇੱਕ ਸਹਿਜ ਕਿਰਿਆ ਹੈ ਜੀਵਨ ਦੀ, ਹੋਰ ਕੁਝ ਵੀ ਨਹੀਂ। ਉਹਦੇ ਨਾਲ ਚੰਬੜਦਾ ਹੀ ਨਹੀਂ, ਨਾ ਉਸ ਦਾ ਲੋਭ, ਨਾ ਮੋਹ, ਨਾ ਹੰਕਾਰ, ਵਕਤੀ ਹੈ, ਸਿਰਫ ਥੋੜ੍ਹੇ ਚਿਰ ਵਾਸਤੇ ਹੈ। ਇਸ ਤਰ੍ਹਾਂ ਧਰਮ ਦੇ ਅਰਥ ਸਰੀਰਕ ਜੀਵਨ ਨੂੰ ਨਸ਼ਟ ਕਰਨਾ ਨਹੀਂ ਹੁੰਦਾ। ਇਸ ਖਿਆਲ ਨੂੰ ਫੈਲਾ ਕੇ ਬਹੁਤ ਸਾਰਾ ਧਰਮੀ ਸੰਸਾਰ ਦੇ ਲੋਕ ਧਰਮੀ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਜੇ ਤੁਸੀਂ ਧਰਮ ਵਿੱਚ ਗਏ ਤੇ ਸੰਸਾਰ ਵੱਲੋਂ ਧੋਤੇ ਗਏ, ਖਤਮ ਹੋ ਗਏ। ਉਹ ਬੜੇ ਘੱਟ ਲੋਕ ਨੇ। ਉਹ ਇਸ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ ਹੈਨ, ਉਹ ਜਿਹੜੇ ਗਏ ਸੋ ਗਏ ਪੂਰੀ ਤਰ੍ਹਾਂ, ਦੇਹ ਦੇ ਰਹਿੰਦਿਆਂ ਦੇਹ ਤੋਂ ਪਾਰ ਵਿਦੇਹ ਹੋ ਗਏ। ਜਿਹੜਾ ਆਮ ਧਰਮੀ ਬੰਦਾ ਹੈ, ਉਹਦੇ ਵਿੱਚ ਦੋਵੇਂ ਚੀਜ਼ਾਂ ਇਕੱਠੀਆਂ ਰਹਿੰਦੀਆਂ ਨੇ। ਸੋ ਮਾਇਆ ਦੇ ਸਰੂਪ ਕੀ ਹਨ ਤੇ ਧਰਮ, ਇਹ ਤਿੰਨ ਚੀਜ਼ਾਂ ਤੇ ਆਪਾਂ ਅੱਜ ਵਿਚਾਰ ਕੀਤੀ। ਮਨ ਕੀ ਹੈ, ਮਾਇਆ ਕੀ ਹੈ ਔਰ ਧਰਮ ਕਿੱਥੇ ਹੈ। ਧਰਮ ਇਹਨਾਂ ਦੋਵਾਂ ਨੂੰ ਕੰਟਰੋਲ ਰੱਖਦਾ ਹੈ। ਮਨ ਕਿੰਨਾ ਕੁ ਮਾਇਆ ਵਿੱਚ ਲੱਗੇ, ਧਰਮ ਦੀ ਇਹ ਜ਼ਰੂਰਤ ਹੈ, ਲੋੜ ਹੈ। ਗੁਰੂ ਦਾ ਅਰਥ ਹੈ, ਧਰਮ ਦਾ ਅਰਥ ਹੈ ਕੰਟਰੋਲਰ, ਟਰਾਂਸਫਾਰਮਰ, ਕਿ ਜਿਹੜਾ ਪਿੱਛੋਂ ਆ ਰਹੀ ਤੇਜ਼ ਲਾਈਟ ਨੂੰ ਕਨਵਰਟ ਕਰਕੇ ਜਿੰਨੀ ਕੁ ਚਾਹੀਦੀ ਉਹ ਨਹੀਂ ਅੱਗੇ ਦਿੰਦਾ ਹੈ। ਇਹ ਜ਼ਰੂਰਤ ਹੈ ਧਰਮ ਦੀ, ਇਹਦੇ ਤੋਂ ਬਿਨਾਂ ਜੀਵਨ ਨਹੀਂ ਕਿਸੇ ਕੰਮ ਦਾ। ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਅਵਸਥਾ ਦਾ ਵਰਣਨ ਕਰਦੇ ਹੋਏ ਕਹਿੰਦੇ, ਮਨ ਮਾਇਆ ਮੈਂ ਰਮ ਰਹਿਓ। ਰਮ ਰਹਿਓ ਦਾ ਅਰਥ ਹੈ ਸਮਾਇਆ ਹੋਇਆ। ਮਨ ਨੇ ਮਾਇਆ ਦਾ ਇੰਨਾ ਵਾਰ-ਵਾਰ ਅਭਿਆਸ ਕੀਤਾ, ਵਾਰ-ਵਾਰ ਅਭਿਆਸ ਕੀਤਾ ਕਿ ਹੁਣ ਮਾਇਆ ਦਾ ਰੂਪ ਧਾਰਨ ਕਰ ਗਿਆ, ਵੱਖਰਾ ਕਰਨਾ ਹੀ ਔਖਾ ਹੋ ਗਿਆ, ਨਿਕਲਦਾ ਨਹੀਂ। ਸਾਹਿਬ ਕਹਿੰਦੇ ਨਿਕਸਤ ਨਾਹਿਨ ਮੀਤ। ਕੋਈ ਆਇਆ ਜਿਸ ਨੇ ਇਸ ਦਸ਼ਾ ਨੂੰ ਬਿਆਨਿਆ ਗੁਰੂ ਤੇਗ ਬਹਾਦਰ ਸਾਹਿਬ ਕੋਲ, ਉਹਨੂੰ ਹੀ ਮੀਤ ਕਹਿ ਰਹੇ ਨੇ, ਉਸ ਨੂੰ ਮਿੱਤਰ ਕਹਿ ਰਹੇ ਨੇ। ਹੇ ਮਿੱਤਰ, ਹੁਣ ਇਹ ਮਨ ਤੇਰਾ ਮਾਇਆ ਦੇ ਵਿੱਚ ਫਸ ਚੁੱਕਾ ਹੈ, ਨਿਕਲਦਾ ਨਹੀਂ। ਉਹਨੇ ਸਵਾਲ ਕੀਤਾ ਹੈ, ਕਿਉਂ ਨਹੀਂ ਨਿਕਲਦਾ? ਅੱਗੇ ਉਦਾਹਰਨ ਦੇ ਰਹੇ ਨੇ, ਕਹਿੰਦੇ ਨਾਨਕ ਮੂਰਤ ਚਿੱਤਰ ਜਿਉ ਛਾੜਿਤ ਨਾਹਿਨ ਭੀਤ। ਭੀਤ ਦਾ ਅਰਥ ਹੈ ਕੰਧ। ਇੱਕ ਤੇ ਉਦਾਹਰਨ ਵਿਦਵਾਨਾਂ ਨੇ ਇਹ ਵੀ ਦਿੱਤੀ ਹੈ ਕਿ ਕੰਧ ਦੇ ਵਿੱਚ ਛੈਣੀ ਦੇ ਨਾਲ ਖੋਦ ਕੇ ਬਣਾਇਆ ਹੋਇਆ ਚਿੱਤਰ, ਉਹ ਕੰਧ ਤੋਂ ਵੱਖਰਾ ਕਿਵੇਂ ਹੋਵੇ? ਹੋ ਨਹੀਂ ਸਕਦਾ। ਬਹੁਤ ਵੱਡਾ ਇਹਦੇ ਵਿੱਚ ਵਿਗਿਆਨ ਦਿੱਤਾ ਹੈ। ਮਨ ਮਾਇਆ ਦੇ ਵਿੱਚੋਂ ਨਿਕਲ ਨਹੀਂ ਸਕੇਗਾ। ਉਹਦਾ ਅਰਥ ਹੈ ਖੋਦੀ ਹੋਈ ਤਸਵੀਰ। ਜੇ ਕਿਸੇ ਤਸਵੀਰ ਨੂੰ ਮਿਟਾਉਣਾ ਹੈ ਤੇ ਤਰੀਕਾ ਇੱਕੋ ਹੀ ਹੈ, ਉਹਦੇ ਉੱਤੇ ਹੋਰ ਮਸਾਲਾ, ਹੋਰ ਸੀਮੈਂਟ ਲਾ ਕੇ ਉਹਨੂੰ ਬਰਾਬਰ ਕਰ ਦਿੱਤਾ ਜਾਏ, ਉਹ ਕਦੀ ਪੱਟਿਆ ਜਾ ਹੀ ਨਹੀਂ ਸਕਦਾ। ਤਾਂ ਜਿਉਂ-ਜਿਉਂ ਗੁਰਸਿੱਖ ਸਿਮਰਨ ਦੁਆਰਾ ਅਭਿਆਸ ਕਰਦਾ ਹੈ ਤੇ ਉਹ ਜਿਹੜੇ ਮਾਇਆ ਦੇ ਧੱਬੇ ਨੇ ਉਹ ਭਰਦੇ ਜਾਂਦੇ ਨੇ, ਸਾਫ਼ ਹੋ ਜਾਂਦਾ, ਮੂਰਤੀ ਖਤਮ ਹੋ ਗਈ ਮਨ ਦੀ। ਇਹਦੇ ਅਰਥ ਨੇ ਉਸ ਮੂਰਤੀ ਨੂੰ ਖਤਮ ਕਰੋ, ਵੱਖਰੀ ਨਹੀਂ ਹੋਏਗੀ, ਉਹਨੂੰ ਖਤਮ ਕਰਨਾ ਚਾਹੀਦਾ, ਉਹਦੀ ਕੋਈ ਹੋਂਦ ਨਹੀਂ। ਮਨ ਨੂੰ ਸਹਿਜੇ ਸਹਿਜੇ ਪਰਮਾਤਮਾ ਵਰਗਾ ਕਰ ਦੇਣਾ, ਕੰਧ ਵਰਗਾ ਕਰ ਦੇਣਾ, ਉਹਦੇ ਵਿੱਚ ਪਾ ਦੇਣਾ। ਇਸ ਤਰ੍ਹਾਂ ਜਿਵੇਂ ਕੰਧ ਨਹੀਂ ਛੱਡਦੀ, ਇਸ ਤਰ੍ਹਾਂ ਮਨ ਫਸਿਆ ਰਹਿੰਦਾ। ਫਿਰ ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ, ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਇਹਦੇ ਵਿੱਚ ਬਹੁਤ ਵੱਡਾ ਵਿਸ਼ਾ ਹੈ। ਮਨੁੱਖ ਕੁਝ ਹੋਰ ਚਾਹੁੰਦਾ, ਹੁੰਦਾ ਕੁਝ ਹੋਰ ਹੈ। ਨਰ ਦੀ ਚਾਹਤ ਔਰ, ਬੰਦੇ ਦੀ ਚਾਹਤ ਵੱਖਰੀ ਹੈ। ਜੀਵਨ ਵਿੱਚ ਇੱਥੇ ਜੋ ਕੁਝ ਚੱਲ ਰਿਹਾ ਉਹ ਵੱਖਰਾ ਹੈ। ਇਹ ਵਿਸ਼ਾ ਆਪਾਂ ਸਵੇਰੇ ਵਿਚਾਰਾਂਗੇ, ਹੁਣ ਸਮਾਂ ਹੋ ਚੁੱਕਾ ਹੈ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ। ਆਓ ਹੁਣ ਰਹਿਰਾਸ ਸਾਹਿਬ ਬਾਣੀ ਦਾ ਪਾਠ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।